ਸੰਤ ਹਰਨਾਮ ਸਿੰਘ ਜੀ ਹੋਏ ਨੇ ਰਾਮਪੁਰ ਖੇੜੇ ਵਾਲੇ। ਇਹਨਾਂ ਕੋਲ ਹਰਬਖਸ਼ ਸਿੰਘ ਨਾਂ ਦਾ ਇੱਕ ਸਰੀਰ ਆਇਆ ਸੀ, ਹਰਬਖਸ਼ ਸਿੰਘ। ਤੇ ਉਹਨੇ ਆ ਕੇ ਕਿਹਾ ਸੀ, ਮਹਾਂਪੁਰਸ਼ੋ, ਮੇਰਾ ਚਿੱਤ ਕੀਤਾ ਵੀ ਮੈਂ ਆਪਣੇ ਖੇਤਾਂ ਵਿੱਚ ਟਿਊਬਵੈਲ ਲਵਾਵਾਂ, ਬੜੇ ਕਿੱਲੇ ਜ਼ਮੀਨ ਹੈ, ਮੈਂ ਅੱਠ ਨੌ ਜਗ੍ਹਾ ਦੇ ਉੱਤੇ ਬੋਰ ਕੀਤੇ ਨੇ, ਬੋਰ ਟਿਊਬਵੈਲ ਲਾਉਣ ਲਈ, ਪਰ ਮਹਾਂਪੁਰਸ਼ੋ ਪਾਣੀ ਨਹੀਂ ਆ ਰਿਹਾ। ਧਿਆਨ ਦੇਣਾ ਜੀ, ਬਈ ਮੈਨੂੰ ਕੋਈ ਪਾਠ ਦੱਸੋ, ਮੇਰੀ ਅਰਦਾਸ ਕਰੋ ਕਿ ਮੇਰੇ ਟਿਊਬਵੈਲ ਖੇਤਾਂ 'ਚ ਜਿੱਥੇ ਮੈਂ ਲਾਉਣਾ ਚਾਹੁੰਦਾ ਵਾਂ, ਬੋਰ 'ਚ ਪਾਣੀ ਆ ਜੇ। ਪਾਣੀ ਨਹੀਂ ਆ ਰਿਹਾ, ਚੜ੍ਹਦਾ ਨਹੀਂ। ਬੜੀ ਕਮਾਈ ਸੀ, ਸਤਾਰਾਂ ਘੰਟੇ ਨਿਤਨੇਮ ਦਾ ਪਹਿਰਾ ਤਿੰਨ ਸਾਲ ਲਗਾਤਾਰ ਰੱਖਿਆ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਤੇ ਇੱਕ ਤਿੰਨ ਸਾਲ 'ਚ ਇੱਕ ਨਾਗਾ ਵੀ ਨਹੀਂ ਪੈਣ ਦਿੱਤਾ ਸਤਾਰਾਂ ਘੰਟੇ ਦੇ ਨੇਮ ਨੂੰ। ਔਰ ਕਹਿੰਦੇ ਸੀ ਵੀ ਇਸ ਵਾਸਤੇ ਲਾਈ ਹਾਜ਼ਰੀ ਸਰਬੱਤ ਦੇ ਭਲੇ ਲਈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੀ ਗੱਲ ਸੁਣ ਕੇ ਸੋਚੀ ਪੈ ਗਏ। ਧਿਆਨ ਦੇਣਾ, ਦੋ ਮਿੰਟ ਸੋਚ ਕੇ ਪਤਾ ਕੀ ਕਹਿੰਦੇ? ਉਹ ਸਮਝਦਾ ਸੀ ਵੀ ਮੈਨੂੰ ਸੁਖਮਨੀ ਸਾਹਿਬ ਜਾਂ ਜਪਜੀ ਸਾਹਿਬ ਦਾ ਪਾਠ ਦੱਸਣਗੇ, ਪਰ ਮਹਾਂਪੁਰਸ਼ਾਂ ਨੇ ਮੋੜ ਹੀ ਕਿਧਰੇ ਹੋਰ ਕੱਟਤਾ। ਗੱਜ ਕੇ ਆਖੋ ਸਤਨਾਮ। ਉਹ ਮੋੜ ਆਪਣੇ ਤੇ ਲੈਣਾ, ਹੋਰ ਕਿਸੇ ਮਹਾਂਪੁਰਸ਼ ਦਾ ਬਚਨ ਸੁਣਾਉਣ ਦਾ ਮਤਲਬ ਨਹੀਂ, ਮੋੜ ਆਪਣੇ ਤੇ ਲੈਣਾ।
ਸ੍ਰੀ ਵਾਹਿਗੁਰੂ।
ਮੈਂ ਵੀ ਲਿਆ। ਕਹਿੰਦਾ ਜੀ ਅੱਠ ਦਸ ਜਗ੍ਹਾ ਟਿਊਬਵੈਲ ਦਾ ਮੈਂ ਬੋਰ ਕੀਤਾ, ਪਾਣੀ ਨਹੀਂ ਆ ਰਿਹਾ। ਤੇ ਮਹਾਂਪੁਰਸ਼ ਪੰਜ ਸੱਤ ਮਿੰਟ ਸੋਚ ਕੇ ਕਹਿੰਦੇ ਆਣਾ ਵੀ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਣਾ ਵੀ ਨਹੀਂ। ਕਹਿੰਦਾ ਜੀ ਇਹ ਕਿਉਂ? ਵੀ ਮੈਂ ਜਿੱਥੇ ਟਿਊਬਵੈਲ ਆਪਣੀ ਜਿੰਨੇ ਕਿੱਲੇ ਜ਼ਮੀਨ ਹੈ, ਵੀ ਪੰਜੀ ਕਿੱਲੇ, ਵੀ ਆਣਾ ਵੀ ਨਹੀਂ। ਕਹਿੰਦੇ ਹਾਂ ਆਣਾ ਵੀ ਨਹੀਂ। ਕਿਉਂ? ਕਿਉਂਕਿ ਤੂੰ ਇੱਕ ਗਰੀਬ ਦੇ ਪੈਸੇ ਨਹੀਂ ਦਿੱਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਵੀ ਵੰਡ ਛਕਣਾ ਜੇ, ਧਿਆਨ ਦੇਣਾ। ਤੂੰ ਇੱਕ ਗਰੀਬ ਦੇ ਪੈਸੇ ਨਹੀਂ ਦਿੱਤੇ। ਉਹ ਸਾਧ ਸੰਗਤ ਜਿਹੜਾ ਹਰਬਖਸ਼ ਸਿੰਘ ਸੀ ਨਾ ਜ਼ਿਮੀਂਦਾਰ, ਭਗ ਭਬਕ ਪਿਆ। ਕਿਉਂ? ਪੰਦਰਾਂ ਵੀਹ ਬੰਦੇ ਬੈਠੇ ਸੀ, ਬੇਇੱਜ਼ਤੀ ਹੁੰਦੀ ਹੈ। ਕਹਿੰਦਾ ਜੀ ਮੈਂ ਤਾਂ ਕਦੀ ਕਿਸੇ ਦੇ ਪੈਸੇ ਰੱਖੇ ਨਹੀਂ। ਮਹਾਂਪੁਰਸ਼ਾਂ ਨੇ ਨਾ ਸਾਰੇ ਪੰਦਰਾਂ ਵੀਹਾਂ ਨੂੰ ਬਾਹਰ ਭੇਜਤਾ ਤੇ ਉਹਨੂੰ ਕੱਲਿਆਂ ਬਹਾਇਆ। ਕਹਿਣ ਲੱਗਿਆ ਹਰਬਖਸ਼ਿਆਂ ਆਰਾਮ ਨਾਲ ਬਹਿ ਕੇ ਯਾਦ ਕਰ। ਲੱਗਾ ਯਾਦ ਕਰਨ, ਕਰਦੇ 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 ਕਹਿੰਦਾ ਹਾਂ ਮਹਾਂਪੁਰਸ਼ੋ, ਇੱਕ ਗਰੀਬ ਦੇ ਕੋਲੋਂ ਮੈਂ ਕੰਮ ਕਰਾ ਕੇ ਤੇ ਉਹਦੇ ਦੋ ਸੌ ਅੱਸੀ ਰੁਪਈਏ ਨਹੀਂ ਦਿੱਤੇ। ਆਖੋ ਸਤਨਾਮ। ਵੰਡ ਛਕਣਾ ਜੀ, ਧਿਆਨ ਦੇਣਾ, ਗੁੱਸਾ ਨਾ ਕਰਿਓ। ਅੱਜ ਇੱਕ ਜਗ੍ਹਾ ਤੇ ਦਾਸ ਖੜਾ ਸੀ ਤੇ ਕਿਸੇ ਨੂੰ ਨਹੀਂ ਪਤਾ ਸੀ ਖੜਾ ਸੀ। ਉਸ ਜਗ੍ਹਾ ਤੇ ਕਿਸੇ ਜਗ੍ਹਾ ਵਾਸਤੇ ਲੰਗਰ ਬਣ ਰਿਹਾ ਸੀ, ਧਿਆਨ ਦੇਣਾ। ਤੇ ਰਕਸ਼ੇ ਵਾਲੇ ਨੇ ਆਇਆ ਤੇ ਆਲੂ ਗੰਡੇ ਬੋਰੀਆਂ ਲਾਈਆਂ, ਤੇ ਜਿਨ੍ਹਾਂ ਨੇ ਸਭ ਕੁਝ ਮੰਗਾਇਆ ਸੀ, ਰਕਸ਼ੇ ਵਾਲਾ ਕਹਿਣ ਲੱਗਾ ਜੀ ਮਜ਼ਦੂਰੀ, ਧਿਆਨ ਦੇਣਾ ਜੀ। ਉਹ ਕਹਿੰਦਾ ਕਿੰਨੇ ਪੈਸੇ? ਕਹਿੰਦਾ ਜੀ ਦਸ ਰੁਪਏ। ਉਹ ਦੇਣ ਵਾਲਾ ਕਹਿੰਦਾ ਅੱਠ ਦੇਣੀ। ਉਹ ਕਹਿੰਦਾ ਨਹੀਂ ਮੇਰੇ ਦਸ ਬਣਦੇ, ਮੈਂ ਕਰਕੇ ਆਇਆ ਦਸ ਹੀ ਲੈਣੇ। ਕਹਿੰਦਾ ਅੱਠ ਅੱਠ ਲੈਣੇ ਹੀ ਲੈ ਜਾ, ਨਹੀਂ ਤੇ ਨਹੀਂ ਦੇਣੇ। ਇਹ ਮੇਰੇ ਵੇਖਦਿਆਂ ਦੀ। ਉਹਨੇ ਲਏ ਨਹੀਂ ਤੇ ਉਹਨੇ ਦਿੱਤੇ ਨਹੀਂ। ਆਖੋ ਸਤਨਾਮ। ਮੈਂ ਮਨ 'ਚ ਸੋਚ ਰਿਹਾ ਫਿਰ ਕੀ ਕਰਨਾ ਲੰਗਰ ਲਾ ਕੇ, ਉਹ ਇੱਕ ਰਕਸ਼ੇ ਵਾਲੇ ਦਾ ਗਰੀਬ ਦਾ ਤੇ ਹੱਕ ਵੀ ਨਹੀਂ ਦਿੱਤਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹਨੇ ਜਦੋਂ ਯਾਦ ਕੀਤਾ ਨਾ ਜੀ ਹਰਬਖਸ਼ ਸਿੰਘ ਨੇ, ਕਹਿੰਦਾ ਜੀ ਦੋ ਸੌ ਅੱਸੀ ਰੁਪਏ ਇੱਕ ਗਰੀਬ ਦੇ ਦੇਣੇ ਨੇ। ਗੁਰੂ ਪਿਆਰਿਓ ਸਭ ਧਿਆਨ ਦੇਣਾ, ਆਪਣੇ ਕਿਸੇ ਕਾਰੀਗਰ, ਕਿਸੇ ਮਿਸਤਰੀ, ਕਿਸੇ ਮਜ਼ਦੂਰ, ਕਿਸੇ ਗਰੀਬ, ਕਿਸੇ ਮਿਹਨਤੀ ਦਾ ਪੈਸਾ ਤੁਹਾਡੇ ਵੱਲ ਨਾ ਰਹਿ ਜੇ, ਯਤਨ ਕਰਿਓ। ਦੋ ਚਾਰ ਪੰਜ ਦਸ ਪੰਜਾਹ ਨਾਲ ਫਰਕ ਨਹੀਂ ਪੈਂਦਾ, ਜੇ ਰੱਬ ਨੇ ਦਿੱਤੇ ਨੇ ਤੇ ਬਹੁਤ ਭੀੜੇ ਨਾ ਬਣਿਓ, ਬਹੁਤ ਤੰਗ ਖਿਆਲ ਨਾ ਬਣਿਓ। ਇਹ ਹਰਬਖਸ਼ ਸਿੰਘ ਕਹਿੰਦਾ ਜੀ ਆ ਗਿਆ ਯਾਦ। ਤੇ ਸੰਤ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਕਹਿੰਦੇ ਕਹਿੰਦੇ ਕਿੰਨਾ ਚਿਰ ਹੋ ਗਿਆ? ਕਹਿੰਦਾ ਜੀ ਅਠਾਰਾਂ ਮਹੀਨੇ। ਆਖੋ ਸਤਨਾਮ। ਕਹਿੰਦੇ ਜਾਂ ਫਿਰ ਵਿਆਜ ਸਮੇਤ ਉਹਦੇ ਪੈਸੇ ਮੋੜ ਕੇ ਆ, ਵਿਆਜ ਸਮੇਤ। ਇਹ ਸਾਖੀ 'ਚ ਲਿਖਿਆ, ਕਿਤਾਬ ਦਾ ਨਾਂ ਹੈ ਸੇ ਕਨੇਹਿਆ, ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੀ ਕਿਤਾਬ। ਕਹਿੰਦੇ ਜਦੋਂ ਉਹ ਹਰਬਖਸ਼ ਸਿੰਘ ਉਸ ਗਰੀਬ ਦੇ ਘਰ ਗਿਆ ਨਾ ਜੀ, ਤੇ ਸਾਖੀ 'ਚ ਲਿਖਿਆ ਤਿੰਨ ਸੌ ਤੇ ਤੀਹ ਰੁਪਈਏ। ਇਹ ਉਦੋਂ ਦਾ ਬਚਨ ਜੇ ਪੰਜਾਹ ਸਾਲ ਪਹਿਲਾਂ, ਉਦੋਂ ਦੋ ਸੌ ਅੱਸੀ ਰੁਪਏ ਕਿਸੇ ਦੇ ਮਾਰਨੇ ਬੜੀ ਵੱਡੀ ਗੱਲ ਸੀ। ਅੱਜ ਕੱਲ੍ਹ ਦਾ ਤਿੰਨ ਚਾਰ ਹਜ਼ਾਰ ਪੰਜ ਹਜ਼ਾਰ ਹੋ ਗਿਆ, ਸ਼ਾਇਦ ਜ਼ਿਆਦਾ ਹੋ ਜਾਏ। ਕਹਿੰਦੇ ਤਿੰਨ ਸੌ ਤੀਹ ਰੁਪਏ ਦਿੱਤੇ। ਜਦੋਂ ਗਰੀਬ ਨੇ ਕੁੰਡਾ ਖੋਲਿਆ, ਤਿੰਨ ਸੌ ਤੀਹ ਰੁਪਏ ਤਲੀ ਤੇ ਵੇਖੇ ਕਿ ਇਹ ਉਹ ਬੰਦਾ ਕਿ ਜਿਹਦੇ ਘਰ ਦੇ ਮੈਂ ਫੇਰੇ ਮਾਰ ਮਾਰ ਕੇ ਥੱਕ ਗਿਆ, ਮੇਰੇ ਪੈਸੇ ਦੇ ਦਿਓ, ਮੇਰੇ ਪੈਸੇ ਦੇ ਦਿਓ, ਅੱਜ ਵਿਆਜ ਸਮੇਤ ਅਠਾਰਾਂ ਮਹੀਨੇ ਬਾਅਦ ਦੇਣਾ ਹੈ। ਖਾਲਸਾ ਜੀ ਧਿਆਨ ਦੇਣਾ, ਕੋਈ ਸਿੱਧਾ ਰਸਤਾ ਵਿਖਾਉਣ ਵਾਲਾ ਮਿਲ ਜੇ। ਗੱਜ ਕੇ ਆਖੋ ਸਤਨਾਮ। ਕਹਿੰਦੇ ਜਦੋਂ ਤਿੰਨ ਸੌ ਤੀਹ ਰੁਪਈਏ ਉਹਦੇ ਮੋੜ ਕੇ ਆਇਆ ਨਾ, ਫਿਰ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਕੋ, ਮਹਾਂਪੁਰਸ਼ੋ ਜਿਸ ਗਰੀਬ ਦੇ ਮੈਂ ਅਠਾਰਾਂ ਮਹੀਨੇ ਹੋਏ ਪੈਸੇ ਮਾਰੇ ਸੀ, ਦੇ ਆਇਆ ਵਾਂ ਵਿਆਜ ਸਮੇਤ। ਮਹਾਂਪੁਰਸ਼ੋ ਹੁਣ ਮੈਨੂੰ ਦੱਸੋ ਕਿ ਮੈਂ ਆਪਣੇ ਖੇਤਾਂ 'ਚ ਟਿਊਬਵੈਲ ਲਾਉਣਾ ਵੈਂ, ਉੱਤਰ ਵੱਲ ਲਵਾਵਾਂ, ਦੱਖਣ ਵੱਲ ਕੇ ਪੱਛਮ ਵੱਲ ਕੇ ਪੂਰਬ ਵੱਲ? ਅੱਠ ਦਸ ਬੋਰ ਕੀਤੇ ਨੇ, ਪਾਣੀ ਨਹੀਂ ਆ ਰਿਹਾ, ਕਿੱਥੇ ਲਾਵਾਂ? ਤੇ ਮਹਾਂਪੁਰਸ਼ ਕਹਿਣ ਲੱਗੇ ਅਸੀਂ ਗੁਰੂ ਨਾਨਕ ਦੇ ਭਰੋਸੇ ਤੇ ਕਹਿੰਦੇ ਆ, ਹੁਣ ਜਿੱਥੇ ਮਰਜ਼ੀ ਲਾ ਲੈ, ਇੰਨਾ ਕੁ ਪਾਣੀ ਆਏਗਾ ਸਾਂਭਿਆ ਨਹੀਂ ਜਾਊ। ਆਖੋ ਸਤਨਾਮ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਇਹ ਸਾਖੀ 'ਚ ਲਿਖਿਆ ਕਿ ਆਮ ਟਿਊਬਵੈਲ ਪੰਜ ਸੱਤ ਸਾਲ ਬਾਅਦ ਪਾਣੀ ਉਤਰ ਜਾਂਦਾ, ਫਿਰ ਬੋਕੀਆਂ ਨਵੀਆਂ ਪਾਣੀਆਂ ਪੈਂਦੀਆਂ। ਤੇ ਕਹਿੰਦੇ ਇਸ ਹਰਬਖਸ਼ ਸਿੰਘ ਨੇ ਜਿਹੜਾ ਟਿਊਬਵੈਲ ਲਵਾਇਆ, ਤੀਹ ਸਾਲ ਪਾਣੀ ਨਹੀਂ ਉਤਰਿਆ। ਆਖੋ ਸਤਨਾਮ। ਤੀਹ ਸਾਲ।